ਹਾਂਜੀ ਸੰਗਤ ਜੀ, ਗੱਲ ਕਰਦੇ ਹਾਂ ਸ੍ਰੀ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਕੱਲ੍ਹ 14 ਤਰੀਕ ਨੂੰ ਇੱਕ ਬਹੁਤ ਵੱਡਾ ਇਕੱਠ ਦੀ ਕਾਲ ਸੀਗੀ ਬਾਬਾ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਵੱਲੋਂ। ਉਹਦੇ ਵਿੱਚ ਆਮ ਸੰਗਤਾਂ ਦਾ ਤੇ ਬਹੁਤਾ ਵੱਡਾ ਇਕੱਠ ਕੋਈ ਨਹੀਂ ਹੋਇਆ, ਥੋੜ੍ਹੀ ਸੰਗਤ ਸੀ ਪੰਡਾਲ ਦੇ ਵਿੱਚ, ਪਰ ਲੀਡਰਾਂ ਦੇ ਵਿੱਚ ਜ਼ਰੂਰ ਕਈ ਆਗੂ ਦਿੱਲੀ ਦੇ ਕਮੇਟੀ ਦੇ ਜਗਦੀਪ ਸਿੰਘ ਕਾਹਲੋਂ ਤੇ ਬਲਜੀਤ ਸਿੰਘ ਦਾਦੂਵਾਲ, ਜਿਹੜੇ BJP ਦੇ ਖਾਸ ਬੰਦੇ ਆ, ਉਹ ਵੀ ਭਾਵ ਇਕੱਠ ਦੇ ਵਿੱਚ ਕੱਲ੍ਹ ਪਹੁੰਚੇ ਹੋਏ ਸੀ, ਕਿਉਂਕਿ ਦਿੱਲੀ ਕਮੇਟੀ ਨੇ ਵੀ ਚੋਣਾਂ ਦੇ ਵਿੱਚ ਖੁੱਲ੍ਹ ਕੇ BJP ਦਾ ਸਮਰਥਨ ਕੀਤਾ ਸੀ ਤੇ ਬਾਬਾ ਹਰਨਾਮ ਸਿੰਘ ਖਾਲਸਾ ਨੇ ਵੀ ਪਿਛਲੇ ਸਮੇਂ ਮਹਾਰਾਸ਼ਟਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ BJP ਨੂੰ ਵੋਟਾਂ ਪਾਓ। ਉਸੇ ਤਰ੍ਹਾਂ ਸੰਤ ਬਲਜੀਤ ਸਿੰਘ ਦਾਦੂਵਾਲ ਦੀ ਵੀ ਜਿੰਨੀ ਕੁ BJP ਨਾਲ ਨੇੜਤਾ, ਉਹ ਸਾਰੀਆਂ ਸੰਗਤਾਂ ਜਾਣਦੀਆਂ। ਬਿਨਾਂ ਕਹੇ ਤੁਸੀਂ ਸਭ ਨੂੰ ਪਤਾ ਹੈ ਕਿ ਉਹਨਾਂ ਦੀ ਕੀ ਗੱਲਬਾਤ ਹੈ। ਹੁਣ ਜਿਹੜੀ ਮੁੱਖ ਗੱਲ ਹੈ, ਉਹ ਸੀਗੀ ਤਖਤਾਂ ਦੇ ਜਥੇਦਾਰਾਂ ਦਾ ਜਿਹੜੇ ਕਮੇਟੀਆਂ ਵੱਲੋਂ ਲਾਏ ਗਏ ਹੈ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਦਾ ਵਿਰੋਧ ਕਿ ਉਹਨਾਂ ਦਾ ਜਿਹੜਾ ਵਿਧੀ ਵਿਧਾਨ ਹੈ ਉਹ ਸਹੀ ਤਰੀਕੇ ਨਾਲ ਨਿਭਾਇਆ ਨਹੀਂ ਗਿਆ, ਬਾਬਾ ਹਰਨਾਮ ਸਿੰਘ ਜੀ ਕਹਿੰਦੇ। ਤੇ ਫਿਰ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਘਰਾਂ ਦੇ ਅੱਗੇ ਧਰਨੇ ਦਿਓ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਬੱਸਾਂ ਭਰ ਕੇ ਆ ਜਾਓ ਤੇ ਬਜਟ ਪੇਸ਼ ਕਰਨ ਵੇਲੇ ਉਹਨਾਂ ਨੂੰ ਮਜਬੂਰ ਕਰ ਦਿਓ ਕਿ ਉਹ ਆਪਣੇ ਜਿਹੜੇ ਫੈਸਲੇ ਹੈ ਉਹ ਵਾਪਸ ਲੈਣ। ਜਿੱਥੋਂ ਤੱਕ ਵਿਧੀ ਵਿਧਾਨ ਦੀ ਗੱਲ ਹੈ ਸੰਗਤ ਜੀ, ਹਰ ਇੱਕ ਸਿੱਖ ਚਾਹੁੰਦਾ ਕਿ ਜਥੇਦਾਰਾਂ ਦਾ ਵਿਧੀ ਵਿਧਾਨ ਬਣੇ, ਪਰ ਬਾਬਾ ਹਰਨਾਮ ਸਿੰਘ ਖਾਲਸਾ ਜੀ, ਤੁਸੀਂ ਕਹਿੰਦੇ ਹੋ ਕਿ ਪੰਥਕ ਕਾਰਜ ਨਹੀਂ ਰਹੇ ਜਾਂ ਬਾਹਰਲਿਆਂ ਲੋਕਾਂ ਦੀਆਂ ਉਂਗਲਾਂ ਤੇ ਚੜ੍ਹ ਗਏ ਜਾਂ ਸਿੱਖਾਂ ਦਾ ਬੇੜਾ ਵਹਾਤਾ, ਇਸ ਤਰ੍ਹਾਂ ਕਰਤਾ। ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਸਰੇਆਮ BJP ਦੇ ਨਾਲ ਸਿੱਧੇ ਮੱਥੇ ਹਮਾਇਤ ਮਹਾਰਾਸ਼ਟਰ 'ਚ ਕੀਤੀ, ਫਿਰ ਦਿੱਲੀ ਕਮੇਟੀ ਜਿਹੜੇ ਆਗੂ ਆਏ ਹੋਏ ਸੀ ਉਹਨਾਂ ਨੇ ਕੀਤੀ ਤੇ ਬਲਜੀਤ ਸਿੰਘ ਦਾਦੂਵਾਲ ਉਹਨਾਂ ਨੇ ਕੀਤੀ, ਤੇ ਤੁਸੀਂ ਹੁਣ ਫਿਰ ਪੰਥ ਨੂੰ BJP ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਹੋ ਸਿੱਖਾਂ ਨੂੰ। ਇਹਦਾ ਮਤਲਬ ਇਹ ਹੈ ਵੀ ਜਿਹੜਾ ਜਥੇਦਾਰ ਹੈ ਉਹ ਦਮਦਮੀ ਟਕਸਾਲ ਦਾ ਜਾਂ ਤੁਹਾਡੀ ਸਿਫਾਰਿਸ਼ ਦੇ ਨਾਲ ਨਹੀਂ ਬਣਿਆ, ਇਹੀ ਕਾਰਨ ਹੈ। ਤੁਸੀਂ ਕਿਹਾ ਕਿ ਜੇਕਰ ਵਿਰੋਧ ਉੱਠ ਖੜ੍ਹਿਆ ਸੀ, ਹੱਕ ਬਣਦਾ ਸੀ ਸ਼੍ਰੋਮਣੀ ਕਮੇਟੀ ਗੱਲ ਕਰਦੀ, ਵਿਰੋਧ ਨੂੰ ਦਬਾ ਲੈਂਦੀ, ਭਾਵ ਤੁਹਾਡੇ ਤੋਂ ਪੁੱਛ ਕੇ ਜਥੇਦਾਰ ਲਾ ਦਿੰਦੀ, ਫਿਰ ਸਾਰਾ ਕੁਝ ਠੀਕ ਸੀ, ਫਿਰ ਸਭ ਕੁਝ ਠੀਕ ਸੀ। ਜੇਕਰ ਪੁੱਛ ਕੇ ਨਹੀਂ ਲਾਇਆ ਤੇ ਸਾਰਾ ਕੁਝ ਗਲਤ ਹੋ ਗਿਆ। ਇਹ ਬਹੁਤ ਮੰਦਭਾਗਾ। ਇੱਕ ਪਾਸੇ ਪੰਥ ਦੀ ਗੱਲ ਕਰ ਰਹੇ ਹਾਂ, ਦੂਜੇ ਪਾਸੇ ਅਸੀਂ ਸਰੇਆਮ ਦਿੱਲੀ ਦੇ ਨਾਲ ਜਾ ਕੇ ਰਲੇ ਹੋਏ ਹਾਂ। ਜੇਕਰ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਕਹਿ ਰਹੇ ਹਾਂ ਕਿ ਉਹ ਪੰਥ ਦੀ ਜਿਹੜੀ ਬੇੜੀ ਹੈ ਉਹਨੂੰ ਡੋਬ ਰਹੇ ਹੈ, ਖੇਰੂ ਖੇਰੂ ਕਰ ਰਹੇ ਹੈ, ਸਿੱਖਾਂ ਨੂੰ ਨੁਕਸਾਨ ਕਰ ਰਹੇ ਹੈ, ਤੇ ਦੂਜੇ ਪਾਸੇ ਤੁਸੀਂ ਪਾਰ ਉਤਾਰਾ ਕਰਨ ਵਾਲੇ ਕਿੰਨੇ ਕੁ ਭਾਈ ਤੁਸੀਂ ਪੰਥ ਦੇ ਹੱਕ ਚੋਂ? ਤੁਸੀਂ ਸਰੇਆਮ ਬੀਜੇਪੀ ਦੇ ਨਾਲ ਖੜ੍ਹੇ ਹੋ, ਹਮਾਇਤ ਵੀ ਕੀਤੀ ਹੈ। ਹੋ ਸਕਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਪੰਜਾਬ ਦੀਆਂ ਚੋਣਾਂ ਦੇ ਵਿੱਚ ਬੀਜੇਪੀ ਦੇ ਨਾਲ ਜਮਾਂ ਬਿਲਕੁਲ ਸਰੇਆਮ ਚੱਲ ਪਓ। ਹੋ ਸਕਦਾ ਬੀਜੇਪੀ ਦੇ ਨਾਲ ਤੁਹਾਡਾ ਗੱਠਜੋੜ ਹੋ ਜੇ। ਦਮਦਮੀ ਟਕਸਾਲ ਦੇ ਮੁਖੀ ਹੋਣ ਦੇ ਨਾਤੇ ਹੋ ਸਕਦਾ ਤੁਸੀਂ ਮਹਾਰਾਸ਼ਟਰ ਵਿੱਚ ਜਿਵੇਂ ਬੀਜੇਪੀ ਦਾ ਸਮਰਥਨ ਕੀਤਾ, ਤੁਸੀਂ ਪੰਜਾਬ ਦੇ ਵਿੱਚ ਵੀ ਸਮਰਥਨ ਕਰਦੇ ਹੋ। ਫਿਰ ਆਰਐਸਐਸ ਕਿਹਨੂੰ ਕਹਿੰਦੇ ਆ? ਬੀਜੇਪੀ ਤੇ ਆਰਐਸਐਸ ਦਾ ਕੋਈ ਫਰਕ ਹੈ? ਕੋਈ ਫਰਕ ਨਹੀਂ। ਉਹਨਾਂ ਦੀ ਇੱਕ ਸਾਖ ਹੈ, ਬੀਜੇਪੀ ਆਰਐਸਐਸ ਦੀ ਸਾਖ ਹੈ। ਜੇਕਰ ਤੁਸੀਂ ਬੀਜੇਪੀ ਨੂੰ ਮੰਨ ਲਿਆ ਸਮਰਥਨ, ਫਿਰ ਇਹਦਾ ਮਤਲਬ ਤੁਸੀਂ ਆਰਐਸਐਸ ਨੂੰ ਵੀ ਮੰਨ ਲਿਆ। ਇਸ ਲਈ ਇਹ ਗੱਲਾਂ ਤੋਂ ਲੋਕਾਂ ਨੂੰ ਵੀਰੋ ਸੋਚਣਾ ਚਾਹੀਦਾ ਹੈ। ਜਲਦਬਾਜ਼ੀ ਦੇ ਵਿੱਚ ਕਿਸੇ ਦੇ ਮਗਰ ਲੱਗ ਕੇ ਨਹੀਂ ਜਾਣਾ ਚਾਹੀਦਾ। ਸ਼੍ਰੋਮਣੀ ਕਮੇਟੀ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਹੈ, ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ। ਸਾਨੂੰ ਉਹਦੀ ਇੱਜ਼ਤ ਮਾਣ ਵਾਸਤੇ ਕੰਮ ਕਰਨਾ ਚਾਹੀਦਾ ਹੈ, ਨਾ ਕਿ ਉਹਦੀ ਬਦਨਾਮੀ ਵਾਸਤੇ। ਅਸੀਂ ਜਥੇਦਾਰਾਂ ਤੋਂ ਆਮ ਸਿੱਖਾਂ ਨੇ ਕੀ ਲੈਣਾ ਹੈ? ਆਮ ਸਿੱਖਾਂ ਨੇ ਇਹ ਲੈਣਾ ਹੈ ਕਿ ਜਥੇਦਾਰ ਚੰਗਾ ਹੋਵੇ, ਬੰਦੀ ਸਿੰਘਾਂ ਦੀ ਗੱਲ ਕਰਦਾ ਹੋਵੇ, ਪੰਜਾਬੀ ਦੀ ਗੱਲ ਕਰਦਾ ਹੋਵੇ, ਸਿੱਖਾਂ ਦੇ ਮਸਲਿਆਂ ਦੀ ਗੱਲ ਕਰਦਾ ਹੋਵੇ, ਗਰੀਬ ਸਿੱਖਾਂ ਦੀ ਗੱਲ ਕਰਦਾ ਹੋਵੇ। ਕੁਲਦੀਪ ਸਿੰਘ ਗੜਗੱਜ, ਅੱਜ ਉਹਨਾਂ ਨੇ ਹੋਲੇ ਮਹੱਲੇ ਤੇ ਜਿਹੜਾ ਪ੍ਰਚਾਰ ਕੀਤਾ ਹੈ, ਬੰਦੀ ਸਿੰਘਾਂ ਵਾਸਤੇ ਕੀਤਾ ਹੈ, ਭਾਸ਼ਾ ਵਾਸਤੇ ਕੀਤਾ ਹੈ ਤੇ ਕਿਹਾ ਕਿ ਮੈਂ ਪੰਥ ਨੂੰ ਨਾਲ ਲੈ ਕੇ ਚੱਲਾਂਗਾ। ਪਰ ਉਹਨੂੰ ਸਾਰੇ ਸੰਪਰਦਾਵਾਂ, ਟਕਸਾਲਾਂ ਵਾਲੇ ਮਿਸ਼ਨਰੀ ਕਹਿ ਕੇ ਭੰਡ ਰਹੇ ਹੈ। ਉਹਨਾਂ ਨੂੰ ਡਰ ਹੈ ਵੀ ਕੁਲਦੀਪ ਸਿੰਘ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਰਹਿਤ ਮਰਯਾਦਾ ਨੂੰ ਸਖਤੀ ਨਾਲ ਅਕਾਲ ਤਖਤ ਤੋਂ ਲਾਗੂ ਨਾ ਕਰ ਦੇ। ਕੁਲਦੀਪ ਸਿੰਘ ਕਿਤੇ ਮਿਸ਼ਨਰੀ ਪ੍ਰਚਾਰਕ ਹੋਣ ਦਾ ਕਰਕੇ ਕਿਤੇ ਨਾਨਕਸ਼ਾਹੀ ਕੈਲੰਡਰ ਨੂੰ ਬਹਾਲ ਨਾ ਕਰ ਦੇ। ਕਿਤੇ ਇਹ ਗੱਲ ਦਾ ਖਤਰਾ ਤਾਂ ਨਹੀਂ ਬਾਬਾ ਜੀ? ਮੈਂ ਪੁੱਛਣਾ ਚਾਹੁੰਦਾ ਹੈ, ਜਿਹੜੇ ਭਾਈ ਤੁਸੀਂ ਵਿਰੋਧ ਕਰਦੇ ਹੋ, ਸੱਚਮੁੱਚ ਵਿਧੀ ਵਿਧਾਨ ਦਾ ਕਰਕੇ ਵਿਰੋਧ ਕਰਦੇ ਹੋ ਵੀ ਜਥੇਦਾਰਾਂ ਦਾ ਵਿਧੀ ਵਿਧਾਨ ਬਣਨਾ ਚਾਹੀਦਾ ਹੈ, ਕਿਤੇ ਮਿਸ਼ਨਰੀ ਕਰਕੇ ਤਾਂ ਨਹੀਂ ਵਿਰੋਧ ਕਰ ਰਹੇ? ਫਿਰ ਤਾਂ ਬਹੁਤ ਮੰਦਭਾਗਾ। ਤੇ ਆਮ ਲੋਕਾਂ ਨੂੰ ਵੀ ਇਹਦੇ ਬਾਰੇ ਗੱਲ ਸੋਚਣੀ ਤੇ ਸਮਝਣੀ ਚਾਹੀਦੀ ਹੈ ਕਿ ਜਥੇਦਾਰ ਕੁਲਦੀਪ ਸਿੰਘ 2 ਦਸੰਬਰ ਦੇ ਹੁਕਮਨਾਮੇ ਨੂੰ ਬਦਲਣ ਜਾ ਰਹੇ ਹੈ? ਬਿਲਕੁਲ ਨਹੀਂ। ਉਹਨਾਂ ਨੇ ਆਖਿਆ ਕਿ ਹੁਕਮਨਾਮੇ ਬਦਲੇ ਨਹੀਂ ਜਾ ਸਕਦੇ। ਜੇਕਰ ਬਦਲਣਗੇ ਤੇ ਸਿੱਖ ਉਹਨਾਂ ਦਾ ਵਿਰੋਧ ਕਰਨਗੇ। ਇਸ ਤਰ੍ਹਾਂ ਨਹੀਂ ਹੁਣ ਕੰਮ ਚੱਲਣਾ ਵੀ ਉਹ ਬਿਨਾਂ ਪੁੱਛੇ ਤੋਂ ਇਸੇ ਤਰ੍ਹਾਂ ਹੀ ਹੁਕਮਨਾਮੇ ਬਦਲ ਦੇਣਗੇ, ਫਿਰ ਸਿੱਖਾਂ ਦਾ ਵਿਰੋਧ ਹੋਵੇਗਾ। ਪਰ ਉਹਨਾਂ ਨੂੰ ਕੁਝ ਸਮਾਂ ਦੇਣਾ ਚਾਹੀਦਾ, ਦੇਖਣਾ ਚਾਹੀਦਾ ਕਿ ਜਥੇਦਾਰ ਕਿਹੋ ਜਿਹਾ ਕੰਮ ਕਰਦੇ ਆ, ਬੰਦੀ ਸਿੰਘਾਂ ਵਾਸਤੇ ਚੱਲਦੇ ਆ, ਗਰੀਬ ਸਿੱਖਾਂ ਵਾਸਤੇ ਚੱਲਦੇ ਆ। ਗੁਰਬਾਣੀ ਦਾ ਪ੍ਰਚਾਰ ਜਿਹੜਾ ਉਹਨਾਂ ਨੇ ਕਿਹਾ ਕਿ ਇੱਕ ਸਾਲ ਦੇ ਵਿੱਚ ਵਿੱਚ ਹਰ ਪਿੰਡ ਦੇ ਤੱਕ ਅਸੀਂ ਪ੍ਰਚਾਰ ਲੈ ਕੇ ਜਾਵਾਂਗੇ, ਜੇਕਰ ਇਸ ਤਰ੍ਹਾਂ ਕਰਦੇ ਹੈ ਤੇ ਬਹੁਤ ਚੰਗੀ ਗੱਲ ਹੈ। ਸਾਨੂੰ ਕੁਝ ਸਮਾਂ ਉਹਨਾਂ ਨੂੰ ਦੇਣਾ ਚਾਹੀਦਾ। ਸਾਨੂੰ ਇਹ ਗੱਲ ਨਹੀਂ ਸੋਚਣੀ ਚਾਹੀਦੀ ਕਿ ਉਹ ਮਿਸ਼ਨਰੀ ਪ੍ਰਚਾਰਕ ਨੇ। ਮਿਸ਼ਨਰੀ ਪ੍ਰਚਾਰਕ ਵੀ ਸਾਡੇ ਪੰਥਕ ਨੇ, ਸਿੱਖਾਂ ਦੇ ਮੁੰਡੇ ਹੈ। ਇਸ ਲਈ ਕਈ ਵਾਰੀ ਸੰਪਰਦਾਵਾਂ ਵਾਲਿਆਂ ਨੂੰ ਤੇ ਟਕਸਾਲਾਂ ਵਾਲਿਆਂ ਨੂੰ, ਉਹਨਾਂ ਨੂੰ ਡਰ ਹੁੰਦਾ ਹੈ ਵੀ ਸਾਡਾ ਬੰਦਾ ਕਿਉਂ ਨਹੀਂ ਲੱਗਿਆ। ਆਮ ਲੋਕਾਂ ਨੂੰ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੋਣ ਵਾਲਾ। ਸੋ ਹੋਲੇ ਮਹੱਲੇ ਤੇ ਜਿਹੜਾ ਅੱਜ ਪ੍ਰਚਾਰ ਕੁਲਦੀਪ ਸਿੰਘ ਗੜਗੱਜ ਨੇ ਕੀਤਾ, ਉਹ ਬਹੁਤ ਵਧੀਆ ਪ੍ਰਚਾਰ ਕੀਤਾ। ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਿੱਖਾਂ ਦੇ ਨਾਲ ਚੱਲਣਗੇ। ਤੇ ਜਥੇਦਾਰ ਰਘਵੀਰ ਸਿੰਘ ਨੇ ਕੋਈ ਬਹੁਤਾ ਉਹਨਾਂ ਦੇ ਖਿਲਾਫ ਨਹੀਂ ਬੋਲੇ, ਨਾ ਹੀ ਗਿਆਨੀ ਸੁਲਤਾਨ ਸਿੰਘ ਬੋਲੇ ਹੈ, ਕਿਉਂਕਿ ਉਹ ਗ੍ਰੰਥੀ ਸਿੰਘ ਦੀ ਡਿਊਟੀ ਅਜੇ ਵੀ ਕਰ ਰਹੇ ਹੈ ਸ੍ਰੀ ਹਰਮੰਦਰ ਸਾਹਿਬ ਵਿਖੇ। ਸਰਦਾਰ ਭਾਈ ਸੁਲਤਾਨ ਸਿੰਘ, ਗਿਆਨੀ ਸੁਲਤਾਨ ਸਿੰਘ ਵੀ ਜੀ ਹੈੱਡ ਗ੍ਰੰਥੀ ਦੀ ਡਿਊਟੀ ਗ੍ਰੰਥੀ ਸਿੰਘ ਦੀ ਕਰਦੇ ਹੈ ਤੇ ਗਿਆਨੀ ਰਘਵੀਰ ਸਿੰਘ ਵੀ ਕਰਦੇ ਹੈ। ਉਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਰਾ ਸਾਹਮਣੇ ਆ ਜਾਂਦਾ ਹੈ। ਸਾਨੂੰ ਸੋਚ ਸਮਝ ਕੇ ਕਦਮ ਪੱਟਣੇ ਚਾਹੀਦੇ ਹੈ। ਇੰਨੀਆਂ ਕੁ ਵਿਚਾਰਾਂ ਸੀ ਦੋਸਤੋ। ਜੇਕਰ ਤੁਹਾਨੂੰ ਗੱਲਬਾਤ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।